ਉਪਰਾਲਾ ਸਰਕਾਰ ਵੱਲੋਂ ਕੀਤਾ ਜਾ ਰਿਹਾ ਅੱਜ ਬਰਨਾਲਾ ਤੋਂ।
ਅ, ਜਦੋਂ ਤੋਂ ਪੰਜਾਬ ਦੇ ਲੋਕਾਂ ਨੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਚੁਣਿਆ, ਉਦੋਂ ਤੋਂ ਹੀ ਲੈ ਕੇ ਪੰਜਾਬ ਨੂੰ ਮੁੜ ਕੇ ਮੁੜ ਤੋਂ ਲੀਹ 'ਤੇ ਲੈ ਕੇ ਆਉਣ ਦੇ ਲਈ ਉਹ ਹਰ ਜਿਹੜਾ ਸੰਭਵ ਉਪਰਾਲਾ ਕਰ ਰਹੇ ਨੇ। ਔਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪਿਛਲੇ ਸਾਲ ਤੋਂ ਇੱਕ ਅ, ਮੁਹਿੰਮ ਚਲਾਈ ਸੀ, ਅੱਜ ਉਹ ਲੋਕ ਲਹਿਰ ਆ ਜਿਹੜੀ ਬਣ ਕੇ ਉਹ ਸਾਹਮਣੇ ਆ ਰਹੀ ਆ, ਜਿਹਦੇ 'ਚ ਲੋਕ ਸਾਡੇ ਆਪ ਮੁਹਾਰੇ ਜਿਹੜਾ ਪੰਜਾਬ ਸਰਕਾਰ ਦਾ ਸਾਥ ਦੇ ਰਹੇ ਨੇ। ਨਸ਼ਾ ਤਸਕਰਾਂ ਤੇ ਕਾਰਵਾਈ ਹੋ ਰਹੀ ਆ, ਜੇਲ੍ਹ ਜਾ ਰਹੇ ਨੇ, ਉਹਨਾਂ ਦੇ ਮਕਾਨ ਆ ਜਿਹੜੇ ਨਸ਼ੇ ਨਾਲ ਬਣਾਏ ਆ ਉਹ ਤੋੜੇ ਜਾ ਰਹੇ ਆ। ਔਰ ਅੱਜ ਸਾਡੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਜਿਹੜਾ ਅ, ਸਾਡੇ ਪ੍ਰਸ਼ਾਸਨ ਵੱਲੋਂ, ਸਾਡੇ ਡੀਸੀ ਟੀ ਬੈਨਸ ਜੀ ਵੱਲੋਂ ਔਰ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਸਾਡੇ ਭਰਾ ਹਰਿੰਦਰ ਧਾਲੀਵਾਲ ਜੀ, ਸਾਡੇ ਚੇਅਰਮੈਨ ਸਾਹਿਬ ਔਰ ਪੂਰੇ ਜ਼ਿਲ੍ਹੇ ਦੇ ਪ੍ਰਸ਼ਾਸਨ ਵੱਲੋਂ ਅੱਜ ਜਿਹੜੀ ਇਹ ਮੈਰਾਥਨ ਰੱਖੀ ਗਈ ਆ, ਬਾਬਾ ਕਾਲਾ ਮਹਿਰ ਸਟੇਡੀਅਮ ਤੋਂ ਸ਼ੁਰੂ ਕਰਕੇ ਅਸੀਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦੇ ਹੋਏ ਅੱਜ ਇਹਨੂੰ ਇੱਥੇ ਸਮਾਪਤ ਕਰਿਆ, ਜਿਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਆ, ਯੂਥ ਕਲੱਬਾਂ ਦਾ ਔਰ ਉਹਦੇ ਨਾਲ ਨਾਲ ਕਾਲਜਾਂ ਦੇ ਔਰ ਸਕੂਲਾਂ ਦੇ ਵਿਦਿਆਰਥੀਆਂ ਦਾ, ਔਰ ਜਿਹੜੇ ਸਾਡੇ ਅ, ਸਾਡੇ ਐਥਲੀਟ ਨੇ ਸਾਡੇ ਜ਼ਿਲ੍ਹੇ ਦੇ, ਉਹ ਵੀ ਬਹੁਤ ਹੁੰਮ ਹੁਮਾ ਕੇ ਇੱਥੇ ਪਹੁੰਚੇ ਆ। ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਇਸ ਉਪਰਾਲੇ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸਾਥ ਦੇ ਰਹੇ ਨੇ। ਔਰ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਪੂਰੀ ਸਰਕਾਰ ਦਾ ਕਲੀਅਰ ਮੈਸੇਜ ਹੈ ਕਿ ਕੋਈ ਵੀ ਨਸ਼ਾ ਤਸਕਰ ਆ ਉਹ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹਨੇ ਕੋਈ ਪ੍ਰਾਪਰਟੀਆਂ, ਚਾਹੇ ਕੋਈ ਜਾਇਦਾਦ ਜੋ ਵੀ ਉਹਨੇ ਬਣਾਈ ਆ, ਉਹ ਸਾਰੀ ਫਰੀਜ਼ ਕਰੀ ਜਾਊਗੀ। ਜਿਹਨੂੰ ਤੋੜਨ ਦੀ ਜਿੱਥੇ ਉਹ ਪੈਂਦੀ ਆ ਜ਼ਰੂਰਤ, ਉਹਨੂੰ ਤੋੜਿਆ ਵੀ ਜਾਊਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਥ ਦੇ ਨਾਲ ਇਹ ਵੱਡੀ ਲੋਕ ਲਹਿਰ ਬਣ ਰਹੀ ਆ, ਪੰਜਾਬ ਦੇ ਨੌਜਵਾਨ ਮੁੜ ਤੋਂ ਜਿਹੜਾ ਘੋਲ ਤੇ ਕਬੱਡੀ ਜਾਂ ਸਾਡੀਆਂ ਰਵਾਇਤੀ ਖੇਡਾਂ ਦੇ ਜਿਹੜੇ ਗਰਾਊਂਡਾਂ ਦੇ ਵਿੱਚ ਤੁਸੀਂ ਦੇਖੋ ਦੇਖੋਗੇ, ਹੱਸਦਾ ਵਸਦਾ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਅਸੀਂ ਹਰ ਵੇਲੇ ਜਿਹੜਾ ਉਹ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਉਸ ਉਪਰਾਲੇ ਲਈ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦੇਣ ਲਈ ਵੀ ਮੈਂ ਸਹਿਯੋਗ ਲਈ ਧੰਨਵਾਦ ਕਰਦਾ ਔਰ ਸਭ ਤੋਂ ਵੱਡਾ ਧੰਨਵਾਦ ਪੰਜਾਬ ਦੇ ਲੋਕਾਂ ਦਾ ਜਿਹੜੇ ਇਸ ਲੋਕ ਲਹਿਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਬਣ ਰਹੇ ਨੇ। ਧੰਨਵਾਦ।